ਗੁਰੂ ਮਹਾਰਾਜ ਦੀ ਤਾਬਿਆ ਵਿੱਚ ਬਿਰਾਜਮਾਨ ਸੁਭਾਇਮਾਨ ਉਸ ਪਰਮ ਪਿਤਾ ਪਰਮੇਸ਼ਵਰ ਦੇ ਸਰੂਪ ਦੀ ਉਸਤਤ ਕਰਦੇ ਹੋਏ, ਬਾਣੀ ਗੁਰੂ, ਗੁਰੂ ਹੈ ਬਾਣੀ, ਇਸ ਤੋਂ ਵੱਡਾ ਕੁਝ ਵੀ ਨਹੀਂ। ਔਰ ਬਾਣੀ ਵੀ ਪੱਕੀ ਸੱਚੀ ਧੁਰੋਂ ਧੁਰ ਧੁਰ ਦਰਗਾਹ ਤੋਂ ਆਈ ਹੋਈ, ਸਿਆਣੇ ਦੇ ਕਥਨ ਨੇ। ਸੋ ਉਸ ਸੱਚੀ ਸਰਕਾਰ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਦੇ ਹੋਏ ਤੁਹਾਡੇ ਸਾਰਿਆਂ ਨੂੰ ਬਹੁਤ ਬਹੁਤ ਅਦਬ ਦੇ ਨਾਲ ਇਸ ਪਰਿਵਾਰ ਦੇ ਵੱਲੋਂ, ਜਵੰਦਾ ਪਰਿਵਾਰ ਦੇ ਵੱਲੋਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਮੈਂ ਤੁਸੀਂ ਵਕਤ ਕੱਢ ਕੇ, ਕੀਮਤੀ ਵਕਤ ਕੱਢ ਕੇ ਉਸ ਸ਼ਖਸ ਦੀ ਅੰਤਮ ਯਾਤਰਾ ਨੂੰ ਪੂਰਨ ਕਰਨ ਆਏ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਖਸੀਅਤਾਂ ਜਿਹੜੀਆਂ ਪੈਦਾ ਹੁੰਦੀਆਂ ਨੇ, ਹੀਰੇ ਤਰਾਸ਼ਣ ਵਾਲੇ ਹੁੰਦੇ ਨੇ, ਮਗਰ ਪੱਥਰ ਸਹੀ ਨਿਕਲਣਾ ਚਾਹੀਦਾ, ਕਾਰਬਨ ਸਹੀ ਨਿਕਲਣੀ ਚਾਹੀਦੀ ਹੈ। ਉਸ ਨੂੰ ਤਰਾਸ਼ਣ ਵਾਲਾ ਜਦੋਂ ਤਰਾਸ਼ਦਾ ਹੈ, ਫਿਰ ਉਸ ਦਾ ਮੁੱਲ ਪੈਂਦਾ। ਰਹਿਮਨ ਹੀਰਾ ਕਬ ਕਹੇ ਲਾਖ ਟਕੋ ਮੇਰੇ ਮੋਲ, ਬੜੇ ਬੜਾਈ ਨਾ ਕरें ਬੜੇ ਨਾ ਬੋਲੇ ਬੋਲ। ਰਹਿਮਨ ਹੀਰਾ ਕਬ ਕਹੇ ਲਾਖ ਟਕੋ ਮੇਰੇ ਮੋਲ। ਉਹਦੀ ਕੀਮਤ ਪਾਉਣ ਵਾਲੇ ਸਾਰੀ ਦੁਨੀਆ ਬੈਠੀ ਹੈ। ਇਹ ਹੀਰਾ ਤਰਾਸ਼ਿਆ ਗਿਆ ਹੈ ਉਸ ਮਾਲਕ ਵੱਲੋਂ, ਉਸ ਪਰਮੇਸ਼ਰ ਵੱਲੋਂ। ਇਸ ਮਾਤ ਪਿਤਾ ਦੀ, ਇਸ ਪਰਿਵਾਰ ਦੀ, ਉਸ ਬੱਚੇ ਦੇ ਉੱਤੇ ਪੂਰੇ ਆਸ਼ੀਰਵਾਦਾਂ ਦੇ ਨਾਲ ਦੁਆਵਾਂ ਸਨ। ਇਸੇ ਕਰਕੇ ਇਹ ਦੁਨੀਆ ਦੀ ਨਜ਼ਰ ਵਿੱਚ ਆਇਆ ਤੇ ਅੱਜ ਪੰਜਾਬੀ ਦਾ ਸੁਪਰਸਟਾਰ ਬਣ ਕੇ ਗਿਆ, ਗਾਇਕੀ ਦਾ ਸੁਪਰਸਟਾਰ। ਸੋ ਮੈਂ ਉਸ ਗੁਰੂ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਬਹੁਤੇ ਸ਼ਬਦ ਬੋਲ ਨਹੀਂ ਸਕਦੇ, ਕਿਉਂਕਿ ਅਸੀਂ ਉਸ ਦੇ ਜਦੋਂ ਬੋਲਦੇ ਹਾਂ ਕੁਝ ਕੂੜ ਕਬਾੜ ਵੀ ਤੋਲ ਜਾਂਦੇ ਹਾਂ। ਸਾਫ਼ ਸੁੱਚੀ ਥਾਂ ਤੇ, ਕਿਉਂਕਿ ਇਸ ਤੋਂ ਵਧੀਆ ਪਵਿੱਤਰ ਥਾਂ ਕੋਈ ਨਹੀਂ ਹੈ। ਉਹਦੀ ਛਾਂ ਥੱਲੇ ਬੈਠ ਕੇ ਕੁਝ ਹੋਰ ਬੋਲਣਾ ਬੜਾ ਔਖਾ ਹੈ। ਇੱਕ ਇੱਕ ਸ਼ਬਦ ਤੋਲ ਮੋਲ ਕੇ ਬੋਲਣਾ ਪੈਂਦਾ, ਡਰ ਕੇ ਬੋਲਣਾ ਪੈਂਦਾ, ਲੱਤਾਂ ਕੰਬਣ ਲੱਗ ਜਾਂਦੀਆਂ। ਸਿਰ ਤੇ ਨੱਚਦੇ ਆ, ਗਾਉਂਦੇ ਆ, ਬੇਪਰਵਾਹ ਹੋ ਕੇ ਗਾਉਂਦੇ, ਮਗਰ ਇਹਨਾਂ ਦੇ ਸਾਹਮਣੇ ਆਵਾਜ਼ ਨਿਕਲਦੀ ਨਹੀਂ, ਬੋਲ ਥੁੜਕਣ ਲੱਗ ਜਾਂਦੇ ਨੇ, ਅਟਕਣ ਲੱਗ ਜਾਂਦੇ ਨੇ। ਪਰ ਮੈਂ ਧੰਨ ਹੈ ਉਸ ਮਾਂ ਦੇ ਜਿਹਨੇ ਲਾਲ ਜੰਮਿਆ, ਉਹਨੂੰ ਤਰਬੀਅਤ ਦਿੱਤੀ ਐਸੀ ਕਿ ਅੱਜ ਉਸ ਮੁਕਾਮ ਤੇ ਪਹੁੰਚਿਆ। ਐਨੀ ਦੁਨੀਆ ਇਕੱਤਰਿਤ ਹੋਈ ਹੈ, ਕੋਈ ਚਾਰ ਬੰਦੇ ਕਿਸੇ ਦੇ ਪਿੱਛੇ ਨਹੀਂ ਜਾਂਦੇ। ਇੰਨਾ ਇਕੱਠ ਹੋਣਾ ਇਹ ਮਾਂ-ਬਾਪ ਦੀ ਕਮਾਈ ਹੁੰਦੀ ਹੈ, ਉਸ ਸ਼ਖਸ ਦੀ ਕਮਾਈ ਹੁੰਦੀ ਹੈ ਜਿਹਨੇ ਇਹ ਨੇਕੀ, ਇਹ ਮੇਲ ਮਿਲਾਪ, ਸ਼ਿੱਦਤ ਔਰ ਖਲੂਸ ਕਮਾਇਆ ਹੈ।
ਧੰਨ ਭਾਗ ਉਹਨਾਂ ਦੇ ਪਿਤਾ ਸ਼੍ਰੀ, ਜਿਨ੍ਹਾਂ ਦੀ ਲਗਨ ਦੇ ਨਾਲ ਉਹਨਾਂ ਨੇ ਉਸ ਨੂੰ ਉਹ ਰਾਹ ਦਿਖਾਇਆ ਕਿ ਚੱਲ ਭਾਈ, ਤੇਰੀ ਹਰ ਉਮੀਦ, ਹਰ ਆਸ ਪੂਰੀ ਕੀਤੀ ਜਾਊਗੀ ਗੁਰੂ ਮਹਾਰਾਜ ਦੀ ਤਾਬਿਆ ਦੇ ਨਾਲ, ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ, ਆਸ਼ੀਰਵਾਦ ਦੇ ਨਾਲ। ਔਰ ਮੈਂ ਸਦਕੇ ਜਾਵਾਂ ਇਹਨਾਂ ਨੌਜਵਾਨ ਦੋਸਤਾਂ ਦੇ, ਗਰੇਵਾਲ ਸਾਹਿਬ, ਕੁਲਵਿੰਦਰ ਬਿੱਲਾ, ਜਿਹੜੇ ਜਿਸ ਦਿਨ ਇਹ ਐਕਸੀਡੈਂਟ ਹੋਇਆ ਉਸ ਦਿਨ ਤੋਂ ਲੈ ਕੇ ਉਸ ਨੂੰ ਅੰਦਰ ਲਿਜਾਣ ਤੱਕ, ਅੰਤਮ ਯਾਤਰਾ ਤੋਰਨ ਤੱਕ ਇਹ ਸ਼ਖਸ ਉੱਥੇ ਸੀ, ਬਿੱਲਾ ਉੱਥੇ ਸੀ ਔਰ ਬੋਤਲਾਂ ਚੱਕ ਰਹੇ ਸੀ। ਜਿਹੜੇ ਲੋਕ, ਸੰਗਤ ਸਾਰੀ ਚਲੀ ਗਈ ਸੀ, ਖਾਲੀ ਬੋਤਲਾਂ ਮਸ ਜਿੱਥੇ ਸੰਸਕਾਰ ਕੀਤਾ ਗਿਆ ਸੀਗਾ, ਉਹਨਾਂ ਦੀਆਂ ਖਾਲੀ ਬੋਤਲਾਂ ਚੱਕ ਚੱਕ ਕੇ ਸਾਫ਼ ਸਫਾਈ ਕਰਕੇ ਫੇਰ ਨਿਕਲੇ। ਇਹ ਹੈ ਦੋਸਤੀ, ਇਹ ਹੈ ਯਾਰੀ, ਇਹ ਹੈ ਮਿੱਤਰਤਾਈ, ਸਫਾਈ ਮੇਂ ਖੁਦਾਈ। ਔਰ ਸ਼ਾਬਾਸ਼ ਹੈ ਇਹਨਾਂ ਸਾਰੇ ਮਿੱਤਰਾਂ, ਕਲਾਕਾਰਾਂ ਦੇ, ਦੋਸਤਾਂ ਦੇ, ਜਿੰਨੇ ਵੀ ਇਸ ਵੇਲੇ ਮੌਜੂਦ ਨੇ। ਔਰ ਉਹਨਾਂ ਨੇ ਕਿਹਾ ਕਿ ਜਿੰਨੇ ਵੀ ਪ੍ਰੋਗਰਾਮ, ਕਿਉਂਕਿ ਬਹੁਤ ਪ੍ਰੋਗਰਾਮ ਸੀਗੇ ਕੁਲਵਿੰਦਰ ਭਾਜੀ ਕੋਲੇ, ਜਵੰਦਾ ਜੀ ਕੋਲੇ, ਰਾਜਵੀਰ ਜਵੰਦਾ ਜੀ ਕੋਲੇ ਬਹੁਤ ਪ੍ਰੋਗਰਾਮ ਸੀ, ਲਗਾਤਾਰ ਪ੍ਰੋਗਰਾਮ ਸੀਗੇ। ਔਰ ਇਹਨਾਂ ਸਾਰਿਆਂ ਨੇ ਇਕੱਤਰਿਤ ਹੋ ਕੇ ਇੱਕ ਮੀਟਿੰਗ ਕੀਤੀ। ਕਹਿੰਦੇ ਆਪਾਂ ਇਸ ਤਰ੍ਹਾਂ ਕਰੀਏ ਕਿ ਸਾਰੇ ਉਹਦੇ ਜਿੰਨੇ ਵੀ ਪ੍ਰੋਗਰਾਮ ਹੈ, ਉਹਦੇ ਵਿੱਚੋਂ ਇੱਕ ਇੱਕ ਅਸੀਂ ਕਰੀਏ ਔਰ ਉਸ ਪ੍ਰੋਗਰਾਮ ਦੀ ਸਾਰੀ ਜੋ ਕਮਾਈ ਹੈ, ਜੋ ਉਸ ਨੂੰ ਮਿਲਣੀ ਸੀ, ਉਸ ਦੇ ਪਰਿਵਾਰ ਨੂੰ ਦਿੱਤੀ ਜਾਵੇ। ਤੇ ਇਹਦਾ ਮਤਲਬ ਹੈ ਅੰਗਰੇਜ਼ੀ ਦੀ ਉਹ ਜੋ ਲਫ਼ਜ਼ ਸਹੀ ਲਿਖੇ ਸੀ, ਸ਼ੋ ਮਸਟ ਗੋ ਔਨ। ਮੇਰੇ ਲਈ ਵੀ ਕੋਈ ਸੇਵਾ ਲਾਉਣੀ, ਇਸ ਕਰਕੇ ਨਹੀਂ ਕਿ ਮੈਂ ਮਤਲਬ ਉਹ ਕੁਝ ਆਪਣੇ ਆਪ ਨੂੰ ਸੋਚਦਾ ਕਿ ਮੇਰਾ ਵੀ ਮਤਲਬ ਮੈਨੂੰ ਪ੍ਰੋਗਰਾਮ ਮਿਲ ਜਾਏਗਾ। ਮੈਂ ਪ੍ਰੋਗਰਾਮ ਮੇਰਾ ਵੀ ਉਹੀ ਹੋਏਗਾ ਜੋ ਤੁਸੀਂ ਕਿਹਾ, ਮੇਰਾ ਵੀ ਉਹੀ ਹੈ, ਉਸ ਤੋਂ ਵੱਧ ਕਰਨ ਦੀ ਕੋਸ਼ਿਸ਼ ਕਰਾਂਗੇ ਜ਼ਿੰਦਗੀ ਦੇ ਵਿੱਚ, ਆਉਣ ਵਾਲੇ ਸਮਿਆਂ ਦੇ ਵਿੱਚ ਵੀ ਅਸੀਂ ਨਾਲ ਖੜੇ ਹਾਂ। ਅਸੀਂ ਸਾਰੇ ਕਲਾਕਾਰ ਤੁਹਾਡੇ ਨਾਲ ਖੜੇ ਹਾਂ। ਦਾਤਾ ਮਿਹਰ ਕਰੇ ਮੇਰਾ ਸਾਥ ਔਰ ਸਾਨੂੰ ਬਲ, ਬੁੱਧੀ ਔਰ ਨਸੀਹਤ ਔਰ ਸਿਹਤ ਬਖਸ਼ੇ ਕਿ ਅਸੀਂ ਇਸ ਬੋਲ ਨੂੰ ਕਮਾਉਣ ਜੋਗੇ ਹੋ ਜਾਈਏ। ਬੋਲੇ ਤਾਂ ਬਹੁਤ ਜਾਂਦੇ ਆ ਬੋਲ, ਮਗਰ ਕਮਾਉਣਾ ਬਹੁਤ ਮੁਸ਼ਕਲ ਹੁੰਦਾ ਬਾਬਾ। ਸੋ ਮੈਂ ਤੁਹਾਡਾ ਸਾਰਿਆਂ ਦਾ ਪਰਿਵਾਰ ਵੱਲੋਂ ਆਦਰ ਸਤਿਕਾਰ ਕਰਦੇ ਹੋਏ ਰਾਜਵੀਰ ਦੀ ਇਸ ਆਖਰੀ ਸਫ਼ਰ ਨੂੰ ਬਹੁਤ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦਾ ਕਿ ਉਹ ਕਿਸੇ ਨਾ ਕਿਸੇ ਰੂਪ ਵਿੱਚ ਫੇਰ ਆਵੇ, ਫੇਰ ਸਟੇਜ ਤੇ ਬੋਲੇ। ਜੁਗ ਜੁਗ ਜੀਣ ਸਰੋਤੇ ਮਾਂ ਬੋਲੀ ਪੰਜਾਬੀ ਦੇ, ਜਿੰਨਾ ਕਰਕੇ ਰੌਣਕ ਮੇਲੇ ਲੱਗਦੇ ਰਹਿਣੇ। ਕਿੱਦਾਂ ਸਿਫਤ ਕਰਾਂ ਮੈਂ ਸ਼ਾਇਰਾਂ ਤੇ ਫਨਕਾਰਾਂ ਦੀ। ਬਾਬੂ ਸਿੰਘ ਮਾਨ ਜੀ ਜੋ ਸਾਡੇ ਸਾਰਿਆਂ ਦੇ ਸਿਰਮੌਰ ਕਲਮ ਦੇ ਮਾਲਕ ਨੇ, ਸ਼ਾਇਰ ਨੇ। ਕਿੱਦਾਂ ਸਿਫਤ ਕਰਾਂ ਮੈਂ ਸ਼ਾਇਰਾਂ ਤੇ ਫਨਕਾਰਾਂ ਦੀ, ਮਹਿਫਿਲ ਵਿੱਚ ਸਟੇਜਾਂ ਉੱਤੇ ਗੱਜਦੇ ਰਹਿਣੇ।
ਦਾਤਾ ਮਿਹਰ ਕਰੇ, ਦਾਤਾ ਭਲੀ ਕਰੇ। ਬਾਗ ਤੇਰੇ ਦੀ ਰਾਖੀ ਕਰ ਕਰ, ਇਹ ਮਾਂ ਦੇ ਸ਼ਬਦ ਨੇ, ਮੇਰੇ ਮੁਖੋਂ ਨਿਕਲ ਰਹੇ, ਪਰ ਜਿਸ ਸ਼ਾਇਰ ਦੇ ਲਿਖੇ ਨੇ ਉਹ ਮੀਆਂ ਮੁਹੰਮਦ ਬਖਸ਼ ਸਾਹਿਬ ਨੇ। ਬਾਗ ਤੇਰੇ ਦੀ ਰਾਖੀ ਕਰ ਕਰ ਸਾਰੀ ਉਮਰ ਗੁਜ਼ਾਰੀ, ਫਲ ਪੱਕਣ ਤੇ ਜਦ ਨੂੰ ਆਇਆ ਲੈ ਗਏ ਹੋਰ ਵਪਾਰੀ। ਪੰਛੀ ਉੱਡ ਗਏ ਨੇ, ਉੱਡ ਗਏ ਮਾਰ ਉਡਾਰੀ, ਪੰਛੀ ਉੱਡ ਗਏ ਨੇ। ਸਾਡੀ ਰਹਿ ਗਈ ਚੋਗ ਖਿਲਾਰੀ, ਪੰਛੀ ਉੱਡ ਗਏ ਨੇ। ਰੰਗ ਬਰੰਗੀਆਂ ਯਾਦਾਂ ਛੱਡ ਕੇ, ਵਿਲਕਦੀਆਂ ਫਰਿਆਦਾਂ ਛੱਡ ਕੇ, ਪੰਜੇ ਵਕਤ ਨਮਾਜ਼ਾਂ ਛੱਡ ਕੇ, ਛੱਡ ਕੇ ਦੁਨੀਆਦਾਰੀ, ਪੰਛੀ ਉੱਡ ਗਏ ਨੇ, ਉੱਡ ਗਏ ਮਾਰ ਉਡਾਰੀ। ਰੱਬ ਨੇ ਵਕਤ ਮੁਕੱਰਰ ਕੀਤਾ, ਰੱਬ ਨੇ ਵਕਤ ਮੁਕੱਰਰ ਕੀਤਾ, ਕਿੰਨਾ ਖਾਧਾ ਕਿੰਨਾ ਪੀਤਾ, ਮਿਣ ਕੇ ਮਿਣ ਕੇ ਸਾਰੀ ਉਮਰ ਦਾ ਫੀਤਾ, ਆਓ ਜਾਂਦੇ ਪਟਵਾਰੀ, ਪੰਛੀ ਉੱਡ ਗਏ ਨੇ। ਕਿੰਨਾ ਖਾਧਾ ਕਿੰਨਾ ਪੀਤਾ, ਮਿਣ ਕੇ ਸਾਰੀ ਉਮਰ ਦਾ ਫੀਤਾ, ਆਓ ਜਾਂਦੇ ਪਟਵਾਰੀ, ਪੰਛੀ ਉੱਡ ਗਏ ਨੇ। ਉਸ ਸੋ ਮਿਹਰ ਕਰੇ ਮੇਰਾ ਸਾਈਂ, ਬਸ ਕਿਰਪਾ ਰੱਖੇ, ਕਿਸੇ ਦਾ ਯਾਰ ਨਾ ਵਿਛੜੇ, ਕਿਸੇ ਦਾ ਪਿਆਰ ਨਾ ਵਿਛੜੇ। ਰੱਬਾ ਕਦੇ ਵੀ ਨਾ ਪੈਣ ਵਿਛੋੜੇ, ਸੁਣ ਲੈ ਦੁਆਵਾਂ ਮੇਰੀਆਂ। ਕੋਈ ਜਾਂਦੇ ਹੋਏ ਸੱਜਣਾ ਨੂੰ ਮੋੜੇ, ਸੁਣ ਲੈ ਦੁਆਵਾਂ ਮੇਰੀਆਂ। ਦਿਨ ਪਿਆਰ ਦੇ ਕਦੇ ਨਾ ਹੋਣ ਥੋੜੇ, ਸੁਣ ਲੈ ਦੁਆਵਾਂ ਮੇਰੀਆਂ। ਨੁਸਰਤ ਫਤਿਹ ਅਲੀ ਖਾਨ ਸਾਹਿਬ ਜੀ ਦੇ ਬੋਲ ਦਿਲਾਂ ਵਿੱਚ ਧੜ ਜਿੱਥੇ ਧੜਕਦੇ ਆਏ ਨੇ, ਉੱਥੇ ਯਾਦਵੀਰ ਦੀ ਆਵਾਜ਼ ਵੀ ਪੰਜਾਬ ਦੀ ਸਰਜ਼ਮੀਨ ਤੇ ਗੂੰਜਦੀ ਰਹੇਗੀ। ਸਰਜ਼ਮੀਨ ਦੀਆਂ ਸਾਰੀਆਂ ਹੱਦਾਂ ਸਰਹੱਦਾਂ ਪਾਰ ਕਰਕੇ ਵੀ ਉਸ ਅਨਹਦ ਦੇ ਵਾਜੇ ਵਾਂਗੂ ਗੂੰਜੇਗੀ। ਸੋ ਤੁਹਾਨੂੰ ਸਾਰਿਆਂ ਨੂੰ ਪਰਮੇਸ਼ਵਰ ਦਾਤਾ ਗੁਰੂ ਤੰਦਰੁਸਤੀ ਬਖਸ਼ੇ, ਸਾਰਿਆਂ ਨੂੰ ਮਨਦਰੁਸਤੀ ਬਖਸ਼ੇ, ਖੂਬਸੂਰਤੀ ਬਖਸ਼ੇ, ਸਫੁਰਤੀ ਤੰਦਰੁਸਤੀ ਨਾਲ ਨਵਾਜ਼ੇ, ਚੜ੍ਹਦੀ ਕਲਾ ਵਿੱਚ ਰੱਖੇ ਔਰ ਉਸ ਬੱਚੇ ਨੂੰ ਓਨਾ ਹੀ ਪਿਆਰ ਦੇਣਾ ਜਿੰਨਾ ਪਹਿਲਾਂ ਦਿੱਤਾ ਸੀ। ਮੰਚ ਤੇ ਜੋ ਉਸ ਨੂੰ ਦਿੱਤਾ, ਮੈਨੂੰ ਇੱਕ ਵਾਰੀ ਮਿਲਣ ਦਾ ਕਹਿੰਦੇ ਜੀ ਜਵੰਦਾ ਸਾਹਿਬ ਤੁਹਾਨੂੰ ਮਿਲਣਾ ਚਾਹੁੰਦੇ ਨੇ, ਰਾਜਵੀਰ ਤੁਹਾਨੂੰ ਮਿਲਣਾ ਚਾਹੁੰਦੇ ਨੇ। ਮੈਂ ਕਿਹਾ ਪਲੀਜ਼ ਬੁਲਾਓ ਯਾਰ, ਮੈਂ ਉਹਦੀਆਂ ਆਵਾਜ਼ਾਂ ਸੁਣੀਆਂ, ਉਸ ਨੂੰ ਬੁਲਾਓ। ਜਦੋਂ ਬੁਲਾਇਆ ਤੇ ਉਹ, ਮੈਂ ਕਿਹਾ ਯਾਰ ਮੈਨੂੰ ਤਾਂ ਇਸ ਤਰ੍ਹਾਂ ਲੱਗਦਾ ਕਿ ਮੈਂ ਆਪਣੇ ਆਪ ਨੂੰ ਦੇਖ ਰਿਹਾ। ਉਹਦੀ ਤਸਵੀਰ ਦਿਖਾਈ ਗਈ, ਸੇਮ ਡਰੈਸ ਸੇਮ ਪਹਿਰਾਵਾ ਉਸ ਮੂਰਤ ਦੇ ਵਿੱਚ ਹੈ। ਉਹ ਉਹਦੇ ਵਿੱਚ ਇਸ ਤਰ੍ਹਾਂ ਲੱਗਿਆ ਕਿ ਸਰੇ ਆਇਨਾ ਮੇਰਾ ਅਕਸ ਹੈ, ਸਰੇ ਆਇਨਾ ਮੇਰਾ ਅਕਸ ਹੈ, ਪਸੇ ਆਇਨਾ ਕੋਈ ਔਰ ਹੈ, ਮੈਂ ਖਿਆਲ ਹੂੰ ਕਿਸੀ ਔਰ ਕਾ, ਮੁਝੇ ਸੋਚਤਾ ਕੋਈ ਔਰ ਹੈ।
ਸੋ ਬਹੁਤਾ ਬੋਲਣਾ ਇੰਨਾ ਕੀ ਮੇਰਾ ਕਬੂਲ ਕਰਿਓ, ਬਸ ਦਾਤਾ ਮਿਹਰ ਕਰੇ, ਬਸ ਹਿੰਮਤ ਨਹੀਂ ਹਾਰਨਾ। ਮਾਤਾ ਸ਼੍ਰੀ, ਤੁਹਾਡੇ ਅੰਦਰ ਬੜਾ ਬਲ ਹੈ। ਮਾਂ ਜਦੋਂ ਜਨਮ ਦਿੰਦੀ ਹੈ ਔਰ ਜਦੋਂ ਆਖਰ ਤੱਕ ਉਹਦੇ ਸਾਹਮਣੇ ਛੋਟੀ ਉਮਰ 'ਚ ਕੋਈ ਬੱਚਾ ਤੁਰ ਜੇ ਤਾਂ ਫਿਰ ਬਰਦਾਸ਼ਤ ਤੋਂ ਬਾਹਰ ਹੁੰਦਾ ਵਾ। ਮਗਰ ਇਹ ਉਹ ਹੌਸਲੇ ਵਾਲੀਆਂ ਉਹੀ ਬੀਬੀਆਂ ਨੇ ਜਿਨ੍ਹਾਂ ਨੇ ਗੁਰੂ ਮਹਾਰਾਜ ਨੇ ਸਜਾਇਆ ਸੀ, ਉਹਨਾਂ ਦੀ ਮਿਸਾਲ ਦੇਣੀ ਹੈ ਦਾਤਾ ਮੇਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਸੇ ਤੇ ਸਾਡੀ ਬੱਚੀ ਨੇ, ਧੀ ਰਾਣੀ ਨੇ ਬੋਲਣ ਜੋਗਾ ਛੱਡਿਆ ਹੀ ਨਹੀਂ ਕਿਸੇ ਨੂੰ। ਕਲੇਜਾ ਕੱਢ ਕੇ ਸਾਰਿਆਂ ਦਾ ਨਾਲ ਲੈ ਗਈ। ਕਿੱਡਾ ਵੱਡਾ ਕਲੇਜਾ ਸੀ ਰਾਜਵੀਰ ਦਾ, ਉਹਦਾ ਕਲੇਜਾ ਹੀ ਬੋਲ ਕੇ ਗਿਆ ਨਾ। ਧੀਆਂ ਪੁੱਤਾਂ ਤੋਂ ਵੱਡਾ ਕਲੇਜਾ ਕੋਈ ਨਹੀਂ ਹੁੰਦਾ ਕਿਸੇ ਦਾ। ਹਿਲਾ ਕੇ ਰੱਖ ਗਈ ਬੇਟੀ। ਪਰ ਪਤਾ ਨਹੀਂ ਮੈਂ ਫਤਿਹ ਵੀ ਸਾਂਝੀ ਅਜੇ ਕੀਤੀ ਕਿ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਵੀ ਕਿਸੇ ਸੋਗ ਤੇ, ਕਿਸੇ bhog ਤੇ, ਕਿਸੇ ਮਾਤਮ ਤੇ ਜਾਈਦਾ, ਉਹੀ ਪੰਕਤੀਆਂ ਨੇ ਜਿਹੜੀਆਂ ਸਾਡੇ ਜ਼ਿਹਨ 'ਚ ਆਉਂਦੀਆਂ ਨੇ, ਜਿਨ੍ਹਾਂ ਤੋਂ ਗੱਲ ਸ਼ੁਰੂ ਕਰੀਦੀ ਹੈ। ਪਰ ਅੱਜ ਪਤਾ ਨਹੀਂ ਕਿਉਂ ਇੱਕ ਅਲੱਗ ਜਿਹੀ ਪੰਕਤੀ ਗੁਰੂ ਸਾਹਿਬ ਦੀ ਮੇਰੇ ਜ਼ਿਹਨ 'ਚ ਆ ਰਹੀ ਸੀ ਕਿ ਉੱਥੋਂ ਹੀ ਗੱਲ ਸ਼ੁਰੂ ਕਰਾਂ ਮੈਂ ਕਿ ਏਤੀ ਮਾਰ ਪਈ ਕੁਰਲਾਣੇ ਤੈਂ ਕੀ ਦਰਦ ਨਾ ਆਇਆ। ਅੱਜ ਤਾਂ ਪਤਾ ਨਹੀਂ ਕਿਉਂ ਭਾਣਾ ਮੰਨਣਾ ਪਹਾੜ ਜਿੱਡਾ ਲੱਗਦਾ ਹੈ। ਪਤਾ ਨਹੀਂ ਕਿੱਡੇ ਕਿੱਡੇ ਪਹਾੜ ਉਹ ਸਰ ਕਰ ਜਾਂਦਾ ਸੀ ਮੁੰਡਾ ਸਾਡਾ, ਹੱਸਣ ਖੇਡਣ ਗਿਆ ਹੀ, ਪਰ ਇਹ ਪਹਾੜ ਕਿੱਦਾਂ ਸਾਰਿਆਂ ਨੇ ਸਰ ਕਰਨਾ ਇਹ ਨਹੀਂ ਪਤਾ ਲੱਗ ਰਿਹਾ। ਇਹ ਦਰਦ ਤਕਲੀਫ ਜਿਹਨੂੰ ਜਿਹਨੂੰ ਜਿੰਨੀ ਨੇੜਤਾ ਸੀ, ਜਿਹਨੂੰ ਜਿਹਨੂੰ ਜਿੰਨੀ ਮੁਹੱਬਤ ਸੀ, ਜਿਹਨੂੰ ਜਿੰਨਾ ਉਹਦੇ ਨਾਲ ਪਿਆਰ ਸੀ, ਜਿੰਨਾ ਇਸ਼ਕ ਸੀ, ਉਹੀ ਮਹਿਸੂਸ ਕਰ ਸਕਦਾ। ਪਰ ਹਾਰਿਆ ਨਿਆਂ ਇਹੀ ਕਹਿੰਦਾ ਕਿ ਇੱਕ ਨਾ ਦੇ ਘਰ ਪੁੱਤ, ਪੁੱਤਾਂ ਘਰ ਪੋਤਰੇ, ਇੱਕ ਨਾ ਦੇ ਘਰ ਧੀਆਂ, ਧੀਆਂ ਘਰ ਦੋਹਤਰੇ, ਇੱਕ ਨਾ ਦੇ ਘਰ ਇੱਕ, ਉਹ ਵੀ ਜਾਏ ਮਰ। ਵਜੀਦਾ ਕੌਣ ਸਾਹਿਬ ਨੂੰ ਆਖੇ ਇਉਂ ਨਹੀਂ ਇੰਜ ਕਰ। ਉਹਦੇ ਨਾਲ ਲੜਿਆ ਨਹੀਂ ਜਾ ਸਕਦਾ, ਉਹਦੇ ਨਾਲ ਜਿੱਦਿਆ ਨਹੀਂ ਜਾ ਸਕਦਾ, ਉਹਦੇ ਕੋਲੋਂ ਖੋਹ ਕੇ ਕੁਝ ਵਾਪਸ ਨਹੀਂ ਲਿਆਂਦਾ ਜਾ ਸਕਦਾ। ਪਰ ਗੱਲ ਸਿਰਫ ਇੰਨੀ ਕੁ ਹੈ ਕਿ ਅਸੀਂ ਜਿੱਦਾਂ ਹੁਣੇ ਸਾਰੇ ਬੁਲਾਰਿਆਂ ਨੇ ਦੱਸਿਆ, ਉਹਦੇ ਸਨੇਹੀਆਂ ਨੇ ਦੱਸਿਆ ਕਿ ਅਸੀਂ ਘਰੋਂ ਘਰੀ ਤੁਰ ਜਾਣਾ ਹੈ, ਆਪੋ ਆਪਣੀ ਥਾਂ ਹੋ ਜਾਣਾ ਸਾਰਿਆਂ ਨੇ। ਪਰ ਜਿਸ ਪਰਿਵਾਰ ਦੇ ਨਾਲ, ਜਿਸ ਖੂਨ ਦੇ ਨਾਲ ਉਹ ਸਿਤਮ ਹੋਇਆ ਨਾ, ਉਹ ਖੂਨ ਉਹ ਖਿੱਚ ਹਮੇਸ਼ਾ ਮਹਿਸੂਸ ਕਰਦਾ ਰਹੇਗਾ।
ਇੱਕ ਦੇ ਬੱਚਿਆਂ ਦੇ ਸਿਰ ਤੋਂ ਛਾਂ ਚਲੀ ਗਈ, ਸਾਡੀ ਭੈਣ ਮਿਸਿਸ ਰਾਜਵੀਰ ਸਿਰ ਦਾ ਸਾਈਂ ਤੁਰ ਗਿਆ, ਭੈਣ ਦੀ ਰੱਖੜੀ ਵਾਲਾ ਗੁੱਟ ਤੁਰ ਗਿਆ, ਮਾਂ ਦਾ ਪੁੱਤ ਤੁਰ ਗਿਆ। ਇਹ ਸਦਮਾ ਜਿਹੜਾ ਇਹ ਇੱਥੇ ਹਮੇਸ਼ਾ ਸੀਨੇ ਦੇ ਅੰਦਰ ਉਹਨਾਂ ਦੇ ਇੱਕ ਚੀਸ ਬਣ ਕੇ ਉਕਰਿਆ ਰਹਿਣਾ, ਕਿਉਂਕਿ ਹਾਂਜੀ ਕਹਿੰਦੇ ਨਾ ਪੁੱਤਰ ਮੋਏ ਨਹੀਂ ਭੁੱਲਦੇ ਆਲਮਾ, ਭਾਵੇਂ ਹੋ ਕੇ ਮਰਨ ਫਕੀਰ। ਫਕੀਰ ਹੋ ਕੇ ਮਰਿਆ ਪੁੱਤ ਵੀ ਨਹੀਂ ਭੁੱਲਦਾ, ਤੇ ਜਿਹਦਾ ਬਾਦਸ਼ਾਹ ਹੋ ਕੇ ਤੁਰ ਗਿਆ ਹੋਵੇ ਦੁਨੀਆ ਤੋਂ, ਉਹ ਕਿੱਦਾਂ ਭੁੱਲ ਜੇਗੀ ਮਾਂ? ਉਹ ਪਤਨੀ ਕਿਵੇਂ ਭੁੱਲ ਜੇਗੀ ਜਿਹਨੇ ਬਾਦਸ਼ਾਹ ਬਣਨ 'ਚ ਉਹਦਾ ਰੋਲ ਅਦਾ ਕੀਤਾ? ਉਹ ਭੈਣ ਕਿਵੇਂ ਭੁੱਲ ਜੇਗੀ ਜਿਹਨੇ ਆਪਣੇ ਵੀਰ ਨੂੰ ਫਕੀਰ ਤੋਂ ਬਾਦਸ਼ਾਹ ਬਣਦੇ ਦੇਖਿਆ? ਸੋ ਮੈਂ ਇੰਨਾ ਕੁ ਹੌਸਲਾ ਦੇ ਸਕਦਾ ਆਪਣੀ ਮਾਂ ਨੂੰ, ਇਹੀ ਕਹਿ ਸਕਦਾ ਕਿ ਜਦੋਂ ਜੰਮਿਆ ਸੀ ਰਾਜਵੀਰ ਸਿਰਫ ਤੁਹਾਡਾ ਸੀ, ਪਰ ਜਦੋਂ ਦੁਨੀਆ ਤੋਂ ਗਿਆ ਤੇ ਗਿਣ ਕੇ ਵੇਖ ਲਿਓ ਕਿੰਨੀਆਂ ਕਰੋੜਾਂ ਮਾਵਾਂ ਦਾ ਰਾਜਵੀਰ ਆ। ਇਹ ਗਿਣ ਲਿਓ ਕਿੰਨੀਆਂ ਭੈਣਾਂ ਦਾ ਭਰਾ ਏ ਉਹ, ਇਹ ਗਿਣ ਲਿਓ। ਇਹ ਕਮਾਈ ਜੇ ਤੁਹਾਡੇ ਪੁੱਤ ਦੀ, ਬਾਕੀ ਬੈਂਕਾਂ 'ਚ ਪਈਆਂ ਕਮਾਈਆਂ, ਰਜਿਸਟਰੀਆਂ 'ਚ ਲਿਖੇ ਨਾਮ ਕਿਸੇ ਨੂੰ ਨਹੀਂ ਦਿਸਦੇ। ਉਹ ਕਮਾਈ ਕਰਕੇ ਗਿਆ ਪੁੱਤ ਤੁਹਾਡਾ। ਜੰਮਿਆ ਇੱਕ ਮਾਂ ਨੇ ਸੀ, ਰੋਂਦੀਆਂ ਅੱਜ ਲੱਖਾਂ ਮਾਵਾਂ ਪਈਆਂ ਰਾਜਵੀਰ ਨੂੰ। ਸੋ ਇਸ ਗੱਲ ਦੇ ਨਾਲ ਸਿਰਫ ਇੰਨਾ ਕੁ ਕਹਿੰਦਾ ਹੋਇਆ, ਕਿਉਂਕਿ ਜ਼ਿਆਦਾ ਬੋਲਣ ਦਾ ਨਾ ਤਾਂ ਹੁਣ ਵਕਤ ਹੈ, ਨਾ ਦਿਲ ਕਰਦਾ ਬਹੁਤ ਜ਼ਿਆਦਾ ਇਸ ਮੌਕੇ ਤੇ ਬੋਲਣ ਨੂੰ। ਸਿਰਫ ਇੰਨਾ ਹੀ ਕਵਾਂਗਾ ਕਿ ਜਿਵੇਂ ਮੇਰੀ ਪੂਰੀ ਇੰਡਸਟਰੀ ਨੇ, ਮੇਰੇ ਭਰਾ ਨੇ, ਸਾਡੇ ਹੈ ਨਿੱਕੇ ਨੇ ਪਰ ਸਾਡੇ ਪ੍ਰੇਰਨਾ ਸਰੋਤ ਬਣ ਕੇ ਸਾਹਮਣੇ ਆਏ ਨੇ। ਇੰਨਾ ਇੱਕ ਪੈਰ ਤੇ ਕਿਸੇ ਲਈ ਖੜੇ ਰਹਿਣਾ ਆਪਣੇ ਵੀਰਾਂ ਭਰਾਵਾਂ ਲਈ, ਇੰਡਸਟਰੀ ਦੀ ਗੱਲ ਅੱਜ ਕਰਨ ਲੱਗਾ ਮੈਂ। ਉਹ ਅਨਾਉਂਸਮੈਂਟ ਕਿ ਚੁਰੰਜਾ ਸ਼ੋਅ ਬੁੱਕ ਸੀ ਰਾਜਵੀਰ ਦੇ, ਜਿੰਨੇ ਕਹਿੰਦੇ ਅਸੀਂ ਪੂਰੇ ਕਰਾਂਗੇ। ਗੱਲ ਕਮਾਈ ਦੀ ਨਹੀਂ, ਕਮਾਈ ਘਰੇ ਦਿਆਂਗੇ, ਕਮਾਈ ਰੱਬ ਨੇ ਬਥੇਰੀ ਦਿੱਤੀ, ਉਹ ਗਾਂਹ ਵੀ ਦੇਗਾ ਬੱਚਿਆਂ ਨੂੰ, ਉਹ ਰਿਜ਼ਕ ਉਹਨੇ ਹੀ ਦੇਣਾ। ਪਰ ਅੱਜ ਮੈਂ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਕਹਿੰਦਾ, ਮੈਨੂੰ ਮਾਣ ਹੈ ਕਿ ਮੈਂ ਕਿਸ ਇੰਡਸਟਰੀ ਦਾ ਬੰਦਾ ਵਾਂ, ਕਿਸ ਸਨਅਤ ਦੇ ਨਾਲ, ਕਿਸ ਕਲਾ ਦੇ ਨਾਲ ਜੁੜਿਆ। ਮੈਨੂੰ ਦੁਨੀਆ 'ਚ ਇੱਕ ਐਗਜ਼ਾਮਪਲ ਦੱਸ ਦਿਓ, ਕਿਸੇ ਮਹਿਕਮੇ 'ਚ, ਕਿਸੇ ਡਿਪਾਰਟਮੈਂਟ, ਕਿਸੇ ਇੰਡਸਟਰੀ, ਕਿਸੇ ਇੱਕ ਸੰਸਥਾ ਦੇ ਵਿੱਚ ਕਦੇ ਕਿਸੇ ਨੇ ਇਦਾਂ ਦੀ ਗੱਲ ਕੀਤੀ ਹੋਵੇ। ਵਾਹਿਗੁਰੂ ਨੇ ਮੈਨੂੰ ਬਹੁਤ ਸੋਹਣੀ ਸੰਸਥਾ ਦੇ ਨਾਲ ਜੋੜਿਆ, ਜਿੱਥੇ ਐਦਾਂ ਬਾਹਾਂ ਬਣ ਕੇ ਭਰਾ ਖੜੇ ਹੋ ਜਾਂਦੇ ਨੇ, ਭੈਣਾਂ ਖੜੀਆਂ ਹੋ ਜਾਂਦੀਆਂ। ਇਹ ਮਿਸਾਲ ਸਿਰਫ ਰਾਜਵੀਰ ਸਿਆਂ ਤੇਰੀ ਇੰਡਸਟਰੀ ਦੇ ਵਿੱਚ ਹੀ ਹੈ, ਇਹ ਤਾਕਤ ਤੇ ਤੁਹਾਡੇ ਵਿੱਚ ਹੀ ਹੈ ਸਿਰਫ। ਔਰ ਤੁਹਾਡੇ ਯਾਰਾਂ ਦਾ, ਪੁਰਾਣੇ ਮਿੱਤਰਾਂ ਦਾ ਉਹ ਗੁੱਟ ਦੇਖ ਕੇ, ਜੁੱਟ ਦੇਖ ਕੇ ਵੀ ਸਾਨੂੰ ਮਾਣ ਹੋਇਆ ਕਿ ਅਸੀਂ ਬੱਚਿਆਂ ਨੂੰ ਅੱਜ ਵੀ ਐਗਜ਼ਾਮਪਲ ਦੇ ਸਕਾਂਗੇ ਕਿ ਪੁੱਤ ਆਹ ਯਾਰੀਆਂ ਹੁੰਦੀਆਂ ਜਿਹਦੀ ਅਸੀਂ ਗੱਲ ਕਰਦੇ ਹੁੰਦੇ ਹਾਂ ਤੁਹਾਡੇ ਨਾਲ, ਜਿਹਦੀ ਐਗਜ਼ਾਮਪਲ ਹੀ ਖਤਮ ਹੁੰਦੀ ਜਾ ਰਹੀ ਸੀ ਦੁਨੀਆ 'ਚੋਂ। ਮੈਂ ਇੰਨਾ ਜ਼ਰੂਰ ਕਵਾਂਗਾ ਜਾਣ ਤੋਂ ਪਹਿਲਾਂ ਕਿ ਮੈਨੂੰ ਇੰਨਾ ਉਹ ਦੋ ਕੁ ਲਾਈਨਾਂ, ਰਾਜਵੀਰ ਦੀ ਫੋਟੋ ਕੁਦਰਤੀ ਬੈਠਾ ਵੀ ਉੱਥੇ ਮੇਰੇ ਸਾਹਮਣੇ ਆ ਗਈ ਤੇ ਮੈਨੂੰ ਲੱਗਦਾ ਸੀ ਕਿ ਮੁੜ ਕੇ ਹੁਣੇ ਬਾਹਰ ਨਿਕਲੇਗਾ ਤੇ ਉੱਚੀ ਉੱਚੀ ਹੱਸੇਗਾ ਜਿੱਦਾਂ ਹੱਸਦਾ ਹੁੰਦਾ ਸੀ, ਕਹੇਗਾ ਮੈਂ ਤਾਂ ਦੇਖਣਾ ਸੀਗਾ ਵੀ ਸਾਰੇ ਕਿਵੇਂ ਮਗਰ ਖੜਦੇ ਆ ਨਾਲ ਆ ਕੇ। ਔਰ ਮੇਰਾ ਦਿਲ ਕਰ ਰਿਹਾ ਸੀ ਕਿ ਇਹਨੂੰ ਮੈਂ ਕਵਾਂ ਕਿ ਸ਼ੇਰਾ ਉੱਠ ਜ਼ਰਾ ਤੇ ਫਿਰ ਉਹੀ ਜਲਵਾ ਵਿਖਾ ਆਪਣਾ, ਬੜੀ ਬੇਤਾਬ ਹੈ ਦੁਨੀਆ ਤੇਰਾ ਅੰਦਾਜ਼ ਦੇਖਣ ਨੂੰ। ਪਰ ਨਾਲ ਹੀ ਫਿਰ ਮੈਂ ਇਸੇ ਹੌਸਲੇ ਦੇ ਨਾਲ ਕਿ ਕਲਾ ਦਾ ਉਬਾਲਾ ਖੂਨ 'ਚ ਫੇਰ ਆਵੇਗਾ, ਉਹ ਕਲਾ ਦਾ ਸਮੁੰਦਰ ਫੇਰ ਖੌਲੇਗਾ, ਰਾਜਵੀਰ ਆਪਣੀ ਧੀ ਦੇ ਅੰਦਰੋਂ, ਆਪਣੇ ਪੁੱਤ ਦੇ ਅੰਦਰੋਂ ਜਵੰਦਾ ਬਣ ਕੇ ਫੇਰ ਬੋਲੇਗਾ। ਇਸ ਉਮੀਦ ਦੇ ਨਾਲ, ਇਸ ਆਸ ਦੇ ਨਾਲ, ਇਸ ਅਰਦਾਸ ਦੇ ਨਾਲ ਸਤਿਗੁਰੂ ਦੇ ਚਰਨਾਂ 'ਚ ਬੇਨਤੀ ਕਰਦੇ ਹੋਏ ਕਿ ਪਰਿਵਾਰ ਨੂੰ ਸੁੱਖ ਸ਼ਾਂਤੀ ਵਰਤਾਉਣਾ, ਪਤਾ ਨਹੀਂ ਕਿਵੇਂ ਬਖਸ਼ਣਾ ਹੈ, ਪਰ ਤੁਸੀਂ ਬਖਸ਼ਿਓ ਜ਼ਰੂਰ ਇਹਨਾਂ ਨੂੰ ਕਿ ਇਸ ਸਦਮੇ ਨੂੰ ਸਹਿਣ ਦਾ ਇਹਨਾਂ ਨੂੰ ਬਲ ਦੇਣਾ। ਔਰ ਸਾਰਾ ਪਰਿਵਾਰ ਆ ਤੁਹਾਡਾ ਹੀ ਖੜਾ ਹੈ। ਮੈਂ ਜਵੰਦਾ ਫੈਮਿਲੀ ਨੂੰ ਕਹਿਣਾ ਚਾਹੁੰਦਾ ਕਿ ਇਹ ਸਿਰਫ ਗੱਲਾਂ ਵਾਲੇ ਨਹੀਂ, ਇਹ ਇਹ ਸਿਰ ਦੇਣ ਵਾਲੇ ਮਿੱਤਰ ਨੇ ਜਵੰਦੇ ਦੇ। ਇਹ ਕਮਾਈ ਨੂੰ ਤੁਸੀਂ ਹੁਣ ਸਾਰੀ ਉਮਰ ਪਰਖ ਕੇ ਵੇਖ ਲਿਓ, ਇਹ ਉੱਥੇ ਹੀ ਖੜੇ ਮਿਲਣਗੇ ਤੁਹਾਨੂੰ। ਰਾਜਵੀਰ ਤਾਂ ਨਹੀਂ ਵਾਪਸ ਆਉਣਾ, ਪਰ ਆ ਸਾਰੇ ਰਾਜਵੀਰ ਤੁਹਾਡੇ ਨਾਲ ਖੜੇ ਨੇ। ਵਾਹਿਗੁਰੂ ਸੱਚੇ ਪਾਤਸ਼ਾਹ ਉਸ ਬੱਚੇ ਨੂੰ, ਸਾਡੇ ਨਿੱਕੇ ਵੀਰ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਪਰਿਵਾਰ 'ਚ ਅੱਗੇ ਤੋਂ ਸੁੱਖ ਸ਼ਾਂਤੀ ਔਰ ਭਾਣਾ ਮੰਨਣ ਦਾ ਬਲ ਬਖਸ਼ੇ।